ਸਤਿ ਸ੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ machine work ਦੇ ਸੂਟ। ਇਹ ਫਸਟ ਸੂਟ ਹੈ ਜੀ, ਮਹਿੰਦੀ ਕਲਰ ਦਾ ਸੂਟ ਹੈ। ਇਸ ਦੇ ਉੱਪਰ ਇਹ ਲਾਈਟ ਡਾਰਕ ਦੇ ਸ਼ੇਡ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਜੀ। ਹਾਂਜੀ, ਇਹ ਇਸ ਦੇ ਘੇਰੇ ਤੇ ਹੈ ਔਰ ਇਸ ਦੇ ਸਲੀਵਸ ਤੇ ਵੇਲ ਹੈ। ਬਾਕੀ ਕਸਟਮਰ ਦੀ ਚੋਇਸ ਅਨੁਸਾਰ ਹੈ, ਬਾਟਮ ਤੇ ਵਰਕ ਕੀਤਾ ਵੀ ਬਹੁਤ ਪਿਆਰਾ ਲੱਗੇਗਾ। ਇਹ ਸੂਟ ਤਿਆਰ ਹੋ ਕੇ ਲੈਸਿਸ ਵਗੈਰਾ ਲੱਗ ਕੇ ਬਹੁਤ ਸੋਹਣਾ ਸੂਟ ਤਿਆਰ ਹੋਏਗਾ। ਇਸ ਨਾਲ ਬਹੁਤ ਪਿਆਰਾ ਦੁਪੱਟਾ ਬਣ ਬਣਦਾ ਜੀ। ਹਾਂਜੀ, ਇਹ ਨੈਕਸਟ ਹੈ ਜੀ। ਇਹ ਇਸ ਦਾ ਫਰੰਟ ਹੈ, ਇਹ ਇਸ ਦੇ ਸਲੀਵਸ ਤੇ ਵੇਲ ਹੈ। ਇਹ ਇਸ ਦੇ ਬਾਟਮ ਤੇ ਵੇਲ ਹੈ। ਹਾਂਜੀ, ਇਹ ਨੈਕਸਟ ਹੈ ਜੀ। ਹਾਂਜੀ, ਇਹ ਫਰੰਟ ਹੈ, ਇਹ ਇਸ ਦੀ ਬੈਕ ਹੈ, ਇਹ ਇਸ ਦੇ ਸਲੀਵਸ ਤੇ ਵਰਕ ਹੈ ਔਰ ਇਸ ਦੀ ਬਾਟਮ ਤੇ ਵਰਕ ਹੈ। ਇਸ ਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੈ। ਹਾਂਜੀ, ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਹੈ ਤਾਂ ਤੁਸੀਂ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਇਹ ਵਾਲੇ ਡਿਜ਼ਾਈਨ ਬਹੁਤ ਸੋਹਣੇ ਉੱਠਣਗੇ। ਤੇ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਸਟਿਚ ਕਰਾ ਕੇ ਮੰਗਵਾਉਣਾ ਹੈ ਤਾਂ ਤੁਸੀਂ ਸਟਿਚ ਕਰਾ ਕੇ ਵੀ ਮੰਗਵਾ ਸਕਦੇ ਹੋ ਜਾਂ ਐਜ਼ it is ਵੀ ਮੰਗਵਾ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। Thank you.